ਭੂਆ ਬੈਠੀ ਅੰਬਰਸਰ ਤੇ ਮਾਮਾ ਵਸੇ ਲਾਹੌਰ ਮੀਆਂ। ਇੱਕ ਮਾਸੀ ਲੁਧਿਆਣੇ ਰਹਿੰਦੀ, ਦੂਜੀ ਵਸੇ ਪਸ਼ੌਰ ਮੀਆਂ। ਵਿੱਚ ਭਰਾਵਾਂ ਕੱਢੀ ਕੰਧ ਨੂੰ ਉੱਡ ਕੇ ਲੰਘਣਾ ਚਾਹੁੰਦੇ ਆਂ। ਦੇ ਕੇ ਨਾਮ ਆਜ਼ਾਦੀ ਦਾ ਅਸੀਂ ਵੰਡ ਦਾ ਜਸ਼ਨ ਮਨਾਉਂਦੇ ਆਂ। ਰਲ ਮਿਲ ਇਕੱਠੇ ਰਹਿੰਦੇ ਸੀ, ਸਾਡੀ ਸਾਂਝੀ ਈਦ ਦੀਵਾਲੀ ਸੀ। ਸਾਂਝੇ ਸੀ ਸਭ ਗਲੀ ਮੁਹੱਲੇ, ਸਾਡੀ ਸਾਂਝੀ ਹਲ ਪੰਜਾਲੀ ਸੀ। ਲੈ ਕੇ ਬਲਦ ਨਗੌਰ ਦੀ ਮੰਡੀਓਂ ਰਲ ਕੇ ਵਾਹੁਣਾ ਚਾਹੁੰਦੇ ਆਂ। ਦੇ ਕੇ ਨਾਮ ਆਜ਼ਾਦੀ ਦਾ ਅਸੀਂ ਵੰਡ ਦਾ ਜਸ਼ਨ ਮਨਾਉਂਦੇ ਆਂ। ਰਾਮ ਸ਼ਾਮ ਤੇ ਗੁਰਮੁਖ ਦੀ ਜਿਹੜੀ ਰੱਜੋ ਭੈਣਾਂ ਵਰਗੀ ਸੀ, ਸੰਨ 47 ਵਿੱਚ ਉਹ ਆਪਣੀ ਪੱਤ ਬਚਾਉਂਦੀ ਮਰ ਗਈ ਸੀ। ਉਹਦੀ ਲਾਸ਼ ਤੇ ਚੁੰਨੀ ਪਾ ਅਸੀਂ ਪਾਪ ਲੁਕਾਉਣਾ ਚਾਹੁੰਦੇ ਆਂ। ਦੇ ਕੇ ਨਾਮ ਆਜ਼ਾਦੀ ਦਾ ਅਸੀਂ ਵੰਡ ਦਾ ਜਸ਼ਨ ਮਨਾਉਂਦੇ ਹਾਂ। ਜਿਹੜਾ ਗੋਰੇ ਕਰ ਗਏ ਸੀ, ਉਹ ਅੱਜ ਵੀ ਉਹੀ ਰਾਜ ਚੱਲੇ। ਵੋਟਾਂ ਦਾ ਹੱਕ ਤਾਂ ਸਭ ਨੂੰ ਹੈ, ਪਰ ਕਿਸੇ ਦੀ ਨਾ ਫਰਿਆਦ ਚੱਲੇ। ਘੁੱਟ ਘੁੱਟ ਜ਼ਿੰਦਗੀ ਕੱਟ ਨਹੀਂ ਹੁੰਦੀ, ਖੁੱਲ੍ਹ ਕੇ ਜਿਉਣਾ ਚਾਹੁੰਦੇ ਆਂ। ਦੇ ਕੇ ਨਾਮ ਆਜ਼ਾਦੀ ਦਾ ਅਸੀਂ ਵੰਡ ਦਾ ਜਸ਼ਨ ਮਨਾਉਂਦੇ ਆਂ। ਦੇ ਕੇ ਨਾਮ ਆਜ਼ਾਦੀ ਦਾ ਅਸੀਂ ਵੰਡ ਦਾ ਜਸ਼ਨ ਮਨਾਉਂਦੇ ਆਂ।
47 ਮਗਰੋਂ ਜੰਮਿਆ, ਮੇਰੇ ਪਿੰਡੇ ਲਾਸ ਕਿਉਂ ਹੈ?